ਕਹਿੰਦੇ ਚੰਦਨ ਲੇਪ ਹੋਤ ਦੇਹ ਕਉ ਸੁਖ ਗਰਦਪ ਭਸਮ ਸੰਗੀਤ। ਕਹਿੰਦੇ ਜਿਹੜਾ ਖੋਤਾ ਹੁੰਦਾ ਨਾ ਖੋਤਾ, ਕਹਿੰਦੇ ਉਹਦੇ ਤੇ ਚੰਦਨ ਦਾ ਲੇਪ ਕਰ ਦਿਓ। ਚੰਦਨ ਲੇਪ ਹੋਤ ਦੇਹ ਕਉ, ਦੇਹ ਕਹਿੰਦੇ ਨੇ ਸਰੀਰ ਨੂੰ, ਕਹਿੰਦੇ ਉਹਦੀ ਸਾਰੇ ਸਰੀਰ ਤੇ ਚੰਦਨ ਮਲ ਦਿਓ, ਪਰ ਕਹਿੰਦੇ ਉਹਨੂੰ ਸੁੱਖ ਕਿੱਥੇ ਮਿਲਦਾ? ਸੁੱਖ ਗਰਦਬ ਭਸਮ ਸੰਗੀਤ। ਕਹਿੰਦੇ ਜਿੰਨਾ ਚਿਰ ਉਹ ਧਰਤੀ ਤੇ ਸਵਾਹ 'ਚ ਲਿਟਦਾ ਨਹੀਂ ਨਾ ਗਧਾ, ਓਨਾ ਚਿਰ ਕਹਿੰਦੇ ਉਹਨੂੰ ਸੁੱਖ ਨਹੀਂ ਮਿਲਦਾ। ਅਸੀਂ ਵੀ ਇਸੇ ਤਰ੍ਹਾਂ ਹੀ ਸਮਝੀ ਬੈਠੇ ਆ ਕਿ ਸੰਤਾਂ ਦੀ ਨਿੰਦਿਆ ਕਰਦੇ ਹੋ ਤੇ ਸਾਕਤਾਂ ਦੀ ਪੂਜਾ ਕਰਦੇ ਹੋ ਤੇ ਪ੍ਰਮਾਤਮਾ ਦੇ ਨਾਲ ਟੁੱਟ ਕੇ ਮਾਇਆ ਦੇ ਵਿੱਚ ਚਿੱਤ ਲਾ ਲਓ। ਕਹਿੰਦੇ ਸਾਨੂੰ ਵੀ ਐਂ ਲੱਗਦਾ ਕਿ ਇਹਦੇ ਵਿੱਚ ਹੀ ਸੁੱਖ ਹੈ। ਕਹਿੰਦੇ ਇਹਦੇ ਵਿੱਚ ਸੁੱਖ ਨਹੀਂ ਹੈ। ਸੁੱਖ ਕਿੱਥੇ ਹੈ ਜੀ? ਅੰਮ੍ਰਿਤ ਸੰਗ ਨਾਹੇ ਰੁਚ ਆਵਤ ਬਿਖੈ ਠਗੌਰੀ ਪ੍ਰੀਤ। ਕਹਿੰਦੇ ਜਿਹੜੀ ਸੁੱਖ ਵਾਲੀ ਚੀਜ਼।